ਅਜੇ ਤਾਂ ਕੁਝ ਫੀਲ ਹੀ ਨਹੀਂ ਹੋ ਰਿਹਾ ਕਿ ਕੀ ਹੋਇਆ, ਪਤਾ ਹੀ ਨਹੀਂ ਚੱਲ ਰਿਹਾ ਹਜੇ ਤਾਂ। ਹਾਲੇ ਥੋੜਾ ਟਾਈਮ ਲੱਗੇਗਾ ਸਿੰਕ ਇਨ ਕਰਨ ਨੂੰ, ਫੀਲ ਕਰਨ ਨੂੰ ਚੀਜ਼ਾਂ ਨੂੰ। ਬਟ ਇੱਦਾਂ ਹੋਰ ਜ਼ਰੂਰ ਹੈ ਕਿ ਇੱਕ ਬਹੁਤ ਵੱਡਾ ਚੀਜ਼ ਹੈ, ਉਹ ਅਕੰਪਲਿਸ਼ ਹੋ ਗਈ ਹੈ, ਤਾਂ ਇੱਕ ਪੀਸਫੁਲ ਜਿਹੀ ਫੀਲਿੰਗ ਆ ਰਹੀ ਹੈ।
ਤੇ ਕਿੰਨਾ ਕਿੰਨ ਕਿੰਨਵਾਂ ਰੈਂਕ ਆਇਆ ਤੁਹਾਡਾ?
ਅ, ਮੇਰਾ ਇੱਕ ਸੌ ਸੰਤਾਲੀਵਾਂ ਰੈਂਕ ਆਇਆ ਆਲ ਇੰਡੀਆ ਦੇ ਵਿੱਚ।
ਹਾਂਜੀ। ਤੇ ਕਿੰਨੀ ਕੁ ਮਿਹਨਤ ਕਰਨੀ ਪਈ ਆ ਤੁਹਾਨੂੰ ਟੈਸਟ ਕਲੀਅਰ ਕਰਨ ਵਿੱਚ?
ਅ, ਮਿਹਨਤ ਤਾਂ ਜੀ ਬਹੁਤ ਲੱਗਦੀ ਹੈ ਕਿ ਕਈ ਵਾਰੀ ਪਤਾ ਹੀ ਨਹੀਂ ਚੱਲਦਾ ਕਿ ਅ, ਦਿਨ ਕਦੋਂ ਹੋ ਰਿਹਾ, ਰਾਤ ਕਦੋਂ ਹੋ ਰਹੀ ਹੈ। ਅ, ਜਦੋਂ ਪੇਪਰ ਨੇੜੇ ਆ ਜਾਂਦਾ, ਉਦੋਂ ਤਾਂ ਕੁਝ ਨਹੀਂ ਪਤਾ ਲੱਗਦਾ ਹੈਗਾ ਕਿ ਇੰਨਾ ਸਿਲੇਬਸ ਹੁੰਦਾ, ਸਾਰਾ ਕੁਝ ਰਿਵਾਈਜ਼ ਕਰਨਾ, ਸਾਰਾ ਕੁਝ ਦੁਬਾਰਾ ਦੁਬਾਰਾ ਪੜ੍ਹਨਾ ਅਤੇ ਇੰਨੇ ਪੇਪਰ ਹੁੰਦੇ ਨੇ ਅਤੇ ਸਭ ਕੁਝ ਲਿਖ ਪਾਉਣਾ, ਉਸ ਦੇ ਲਈ ਬਹੁਤ ਜ਼ਿਆਦਾ ਮਿਹਨਤ ਤਾਂ ਲੱਗਦੀ ਹੈ। ਬਟ ਮੈਂ ਕਹੂੰਗੀ ਵੀ ਬਟ ਵਿਸ਼ਵਾਸ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅ, ਮਿਹਨਤ ਦੇ ਨਾਲ ਨਾਲ ਵਿਸ਼ਵਾਸ ਮਤਲਬ ਮਤਲਬ ਪੇਪਰ ਇੰਨਾ ਔਖਾ ਨਹੀਂ ਹੈ ਜੇ ਆਪਣੇ ਆਪ ਦੇ ਉੱਤੇ ਤੁਹਾਨੂੰ ਵਿਸ਼ਵਾਸ ਹੈਗਾ।
ਹੋਰ ਲੜਕੀਆਂ ਨੂੰ ਕੀ ਤੁਹਾਡਾ ਮੈਸੇਜ ਆ? ਬੜਾ ਵੱਡੀ ਅਚੀਵਮੈਂਟ ਆ ਜਿਹੜਾ, ਤੁਸੀਂ ਕਿਵੇਂ ਕੀ ਕਹਿਣਾ ਚਾਹੋਗੇ ਹੋਰਾਂ ਨੂੰ ਵੀ ਮੈਸੇਜ ਤੌਰ 'ਤੇ?
ਮੈਂ ਲੜਕੀਆਂ ਨੂੰ ਤਾਂ ਇਹੀ ਕਹੂੰਗੀ ਕਿ ਉਹਨਾਂ ਨੂੰ ਹਮੇਸ਼ਾ ਆਪਣੇ ਆਪਣੇ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ, ਜੋ ਵੀ ਉਹਨਾਂ ਕੋਲ ਟੈਲੈਂਟ ਹੈ, ਉਹਨੂੰ ਪਰਸੂ ਕਰਨਾ ਚਾਹੀਦਾ ਹੈ। ਮਤਲਬ ਕਦੇ ਵੀ ਐਵੇਂ ਨਹੀਂ ਫੀਲ ਕਰਨਾ ਚਾਹੀਦਾ ਕਿ ਅਸੀਂ ਕੁੜੀਆਂ, ਅਸੀਂ ਬਾਹਰ ਨਹੀਂ ਜਾ ਸਕਦੀਆਂ, ਅਸੀਂ ਇਹ ਨਹੀਂ ਕਰ ਸਕਦੀਆਂ। ਆਪਣੇ ਆਪ ਦੇ ਵਿੱਚ ਉਹਨਾਂ ਨੂੰ ਪਛਾਣਨਾ ਚਾਹੀਦਾ ਕਿ ਅਸੀਂ ਕੀ ਕਰ ਸਕਦੀਆਂ ਅਤੇ ਉਸਨੂੰ ਫਿਰ ਆਪਣੀਆਂ ਸਕਿੱਲਸ ਨੂੰ ਪੂਰੀ ਤਰ੍ਹਾਂ ਉਹਨਾਂ ਨੂੰ ਹੋਨ ਕਰਕੇ ਉਹਨੂੰ ਆਪਣਾ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੀਦਾ।
ਅੱਜ ਮੈਨੂੰ ਬਹੁਤ ਆਪਣੀ ਬੇਟੀ 'ਤੇ ਬਹੁਤ ਮਾਣ ਮਹਿਸੂਸ ਹੋ ਰਿਹਾ। ਮੈਨੂੰ ਬੇ ਆਪਣੀ ਬੇਟੀ 'ਤੇ ਹਮੇਸ਼ਾ ਹੀ ਮਾਣ ਰਿਹਾ। ਆਪਣੇ ਸਾਰੇ ਤਿੰਨੋਂ ਬੱਚੇ ਨੇ ਮੇਰੇ, ਮੈਨੂੰ ਤਿੰਨੋਂ ਬੱਚਿਆਂ 'ਤੇ ਹੀ ਬਹੁਤ ਮਾਣ ਹੈ, ਪਰ ਇਹ ਥੋੜ੍ਹੀ ਜਿਹੀ ਜ਼ਿਆਦਾ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਸੀ। ਬੱਚੇ ਮਤਲਬ ਮਾਤਾ ਪਿਤਾ ਦਾ ਮਾਣ ਹੁੰਦੇ ਨੇ ਹਮੇਸ਼ਾ। ਮਾਤਾ ਪਿਤਾ ਨੂੰ ਆਪਣੇ ਬੱਚਿਆਂ 'ਤੇ ਮਾਣ ਕਰਨਾ ਚਾਹੀਦਾ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਅਤੇ ਹਮੇਸ਼ਾ ਹੀ ਉਹਨਾਂ ਨੂੰ ਇਹ ਸਿੱਖਿਆ ਦਿਓ ਕਿ ਬੇਟਾ, ਤੁਸੀਂ ਹਮੇਸ਼ਾ ਪੋਜੀਟਿਵ ਰਹੋ, ਕਿਉਂਕਿ ਜੋ ਪੋਜੀਟਿਵ ਹੈ ਉਹ ਆਪਾਂ ਨੂੰ ਹਮੇਸ਼ਾ ਹੀ ਆਪਣੇ ਕੰਮ ਆਉਂਦਾ ਹੈ। ਪੋਜੀਟਿਵ ਸੋਚ ਹੈ, ਜੋ ਆਪਾਂ ਸੋਚਾਂਗੇ, ਚੰਗਾ ਸੋਚਾਂਗੇ ਤਾਂ ਆਪਾਂ ਚੰਗਾ ਹੀ ਪ੍ਰਾਪਤ ਕਰਾਂਗੇ। ਉਹ ਕਹਿੰਦੇ ਨੇ ਸਿਆਣੇ ਕਿ ਹੱਸਦਿਆਂ ਦੇ ਘਰ ਬਸਦੇ। ਅਗਰ ਆਪਾਂ ਖੁਸ਼ ਰਹਾਂਗੇ ਤਾਂ ਆਪਾਂ ਨੂੰ ਤਾਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ। ਬਾਕੀ ਗੁਰੂ 'ਤੇ ਭਰੋਸਾ ਅਤੇ ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਹਮੇਸ਼ਾ ਇਹ ਆਪਣੇ ਗੱਲ ਹੈ ਜੋ ਆਪਣੇ ਲੜ ਬੰਨ੍ਹ ਕੇ ਜੋ ਰੱਖੇ, ਗੁਰੂ ਹਮੇਸ਼ਾ ਉਹਦੇ ਅੰਗ ਸੰਗ ਸਹਾਈ ਰਹਿੰਦਾ। ਅਤੇ ਮੈਂ ਧੰਨ ਧੰਨ ਗੁਰੂ ਰਾਮਦਾਸ ਜੀ 'ਤੇ ਬਹੁਤ ਵਿਸ਼ਵਾਸ ਕਰਿਆ, ਉਹਨਾਂ ਨੇ ਮੇਰਾ ਵਿਸ਼ਵਾਸ ਪੂਰਾ ਕੀਤਾ ਅਤੇ ਅੱਜ ਮੈਨੂੰ ਮਾਣ ਹੈ ਕਿ ਮੈਂ ਆਪਣੇ ਗੁਰੂ 'ਤੇ ਵਿਸ਼ਵਾਸ ਕਰਦੀ ਹਾਂ।
ਮੈਂ ਜਨਦੀਪ ਦਾ ਹਸਬੈਂਡ ਹਾਂ ਅਤੇ ਅਸੀਂ ਸਾਡਾ ਮੈਰਿਜ ਨੂੰ ਹੁਣ ਦਸੰਬਰ 'ਚ ਹੋਈ ਸੀਗੀ ਅਤੇ ਅਸੀਂ ਲਾ ਬਿਫੋਰ ਐਂਡ ਆਫਟਰ ਮੈਰਿਜ ਵੀ ਸਾਨੂੰ ਕਾਫੀ ਸੈਕਰੀਫਾਈਸਿਸ ਕਰਨੇ ਪਏ ਆਪਣੀ ਨੋਰਮਲ ਲਾਈਫ ਤੋਂ ਹਟ ਕੇ, ਕਿਉਂਕਿ ਇਹਨੇ ਆਪਣੀ ਪ੍ਰੀਪਰੇਸ਼ਨ ਕਰਨੀ ਹੁੰਦੀ ਸੀ, ਕਿਉਂਕਿ ਸਾਲ ਦਾ ਪ੍ਰੋਸੈਸ ਹੁੰਦਾ ਅਤੇ ਮੈਂ ਵੀ ਹਮੇਸ਼ਾ ਮੋਟੀਵੇਟ ਕੀਤਾ ਕੀਤਾ ਇਹਨੂੰ ਵੀ ਤੂੰ ਆਪਣਾ ਜੋ ਤੈਨੂੰ ਠੀਕ ਲੱਗਦਾ, ਜਿੱਥੇ ਸਟੱਡੀ ਕਰ ਸਕਦੀ ਹੈ, ਜਿਵੇਂ ਲੱਗਦਾ ਉਵੇਂ ਕਰੋ। ਸੋ ਦਿੱਕਤਾਂ ਆਉਂਦੀਆਂ ਨੇ, ਪਰ ਠੀਕ ਹੈ, ਅਲਟੀਮੇਟਲੀ ਪੋਜ਼ੀਟਿਵਿਟੀ ਲੈ ਕੇ, ਕਿਉਂਕਿ ਆਪਣਾ ਏਮ ਬਹੁਤ ਹਾਈ ਹੈ। ਸੋ ਉਹਦੇ ਲਈ ਆਪਾਂ ਨੂੰ ਮਿਹਨਤ ਕਰਕੇ ਜੇ ਅੱਜ ਅਸੀਂ ਸਕਸੈਸਫੁਲ ਆਪਣੇ ਆਪ ਨੂੰ ਸਮਝਦੇ ਹਾਂ ਕਿ ਜੋ ਵੀ ਅਸੀਂ ਸੈਕਰੀਫਾਈਸਿਸ ਦਿੱਤੇ ਸੀ ਲਾਈਫ ਦੇ ਵਿੱਚ ਜਾਂ ਉਹ ਆਪਣੀ ਨੋਰਮਲ ਲਾਈਫ ਤੋਂ ਹਟ ਕੇ ਜੋ ਕੀਤਾ ਸੀਗਾ, ਉਹ ਅੱਜ ਉਹਦਾ ਫਰੂਟਫੁਲ ਨਿਕਲਿਆ ਉਹਦਾ।
ਬਹੁਤ ਬਹੁਤ ਮੁਬਾਰਕਾਂ ਸਾਡੇ ਸਾਰੇ ਪਰਿਵਾਰ ਨੂੰ।
ਇਹਦੇ ਪੇਕੇ ਪਰਿਵਾਰ ਨੂੰ ਔਰ ਸਾਰੇ ਸਾਡੇ ਸਹੁਰੇ ਪਰਿਵਾਰ ਨੂੰ। ਔਰ ਸਾਡੇ ਲਈ ਬਹੁਤ ਵੱਡੀ ਮੋਟੀਵੇਸ਼ਨ ਹੈ ਕਿ ਮੈਂ ਪਹਿਲੇ ਦਿਨ ਤੋਂ ਇਹ ਲੱਗਦਾ ਸੀਗਾ ਕਿ ਮੈਂ ਜੌਬ 'ਚ ਇਸ ਲਈ ਆਈ ਸੀ, ਮੈਨੂੰ ਲੱਗਦਾ ਸੀ ਲੜਕੀਆਂ ਕੁਝ ਕਰਨ, ਤਾਂ ਮੈਂ ਇਹਨੂੰ ਦੇਖਦੇ ਸਾਰ ਵੀ ਮੈਨੂੰ ਇਹੀ ਲੱਗਿਆ ਸੀਗਾ ਕਿ ਇਹ ਲੜਕੀ ਲਾਇਕ ਹੈ, ਤਾਂ ਵਾਕਈ ਇਹਨੇ ਪ੍ਰੂਵ ਕੀਤਾ ਔਰ ਸਾਡੇ ਪਰਿਵਾਰ ਦਾ ਨਾਮ, ਸਾਡੇ ਪਰਿਵਾਰ 'ਚ ਆਈ ਨੂੰ ਤਾਂ ਚਾਰ ਮਹੀਨੇ ਹੋਏ ਆ, ਪਰ ਸਾਡੇ ਪਰਿਵਾਰ ਦਾ ਨਾਮ ਵੀ ਰੌਸ਼ਨ ਕੀਤਾ ਹੈ। ਇਹਦੇ ਪੇਰੈਂਟਸ ਨੂੰ ਬਹੁਤ ਮੁਬਾਰਕਬਾਦ ਔਰ ਬਹੁਤ ਉਹਨਾਂ ਨੇ ਸੰਘਰਸ਼ ਕੀਤਾ ਇਸ ਬੱਚੀ ਨੂੰ ਇੱਥੋਂ ਤੱਕ ਪਹੁੰਚਾਉਣ ਲਈ। ਅਸੀਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਸਾਰੇ ਦੋਨਾਂ ਪਰਿਵਾਰਾਂ ਵੱਲੋਂ ਕਿ ਬੇਟੀ ਜੋ ਜ਼ਿੰਦਗੀ 'ਚ ਚਾਹੁੰਦੀ ਹੈ, ਵਾਹਿਗੁਰੂ ਇਹਨੂੰ ਉਹ ਦੇਵੇ ਔਰ ਬਹੁਤ ਵਧੀਆ ਥਾਵਾਂ ਤੇ ਪੋਸਟਡ ਰਹੇ, ਸਾਰੇ ਲੋਕਾਂ ਦੀ ਸੇਵਾ ਦਾ ਮੌਕਾ ਮਿਲਿਆ ਇਹਨੂੰ ਆਪਣੇ ਦੇਸ਼ ਲਈ ਤੇ ਉਹ ਸੇਵਾ ਕਰੇ ਔਰ ਬਹੁਤ ਤਰੱਕੀ ਤੇ ਲੈ ਕੇ ਜਾਏ ਹਰ ਥਾਂ।